ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲਾ ਸੰਗਰੂਰ। ਹਰ ਐਤਵਾਰ ਨੂੰ ਪਿੰਡ ਡਸਕੇ 'ਚ ਆਪਾਂ ਮਿਲਦੇ ਆਂ, ਦਵਾਈ ਦਿੰਨੇ ਆਂ। ਸੋ ਹਰ ਐਤਵਾਰ ਨੂੰ ਤੁਸੀਂ ਮਿਲ ਕੇ ਦਵਾਈ ਲੈ ਸਕਦੇ ਹੋ। ਅੱਜ ਜਿਹੜਾ ਰੋਗ ਹੈ, ਉਹ ਹੈ ਸਾਇਟਿਕਾ ਪੇਨ। ਇੱਕ ਲੱਤ ਦੇ ਵਿੱਚ ਦਰਦ ਹੋਣਾ ਜਾਂ ਦੋਨਾਂ ਲੱਤਾਂ ਦੇ ਵਿੱਚ ਦਰਦ ਹੋਣਾ, ਥੱਲੋਂ ਸਰੀਰ ਸੁੰਨ ਹੋ ਜਾਣਾ, ਪੈਰ ਸੁੰਨ ਹੋ ਜਾਣੇ, ਕੀੜੀਆਂ ਲੜਨੀਆਂ, ਸੋਜ ਆ ਜਾਣੀ ਪੈਰਾਂ ਤੇ, ਥੱਲੜਾ ਹਿੱਸਾ ਪੂਰਾ ਕੰਮ ਨਾ ਕਰਨਾ, ਕਿਉਂਕਿ ਰੀੜ੍ਹ ਦੀ ਹੱਡੀ ਨਾਲ ਰਿਲੇਟਡ ਰੋਗ ਹੈ, ਰੀੜ੍ਹ ਦੀ ਹੱਡੀ ਨਾਲ ਸੰਬੰਧਿਤ ਇਹ ਰੋਗ ਹੈ। L4 L5 ਦੇ ਵਿੱਚ S1 ਨਸ ਹੈ ਜਿਹੜੀ, ਇਹ ਜਦੋਂ ਦਬ ਜਾਂਦੀ ਹੈ ਮਣਕੇ ਦੇ ਵਿੱਚੋਂ ਡਿਸਕ ਨਿਕਲ ਕੇ, ਉਦੋਂ ਇਹ ਪ੍ਰੋਬਲਮ ਆਉਂਦੀ ਹੈ। ਇਹਦਾ ਬਿਲਕੁਲ ਸ਼ਰਤੀਆ ਗਰੰਟੀ ਦੇ ਨਾਲ ਇਲਾਜ ਆਪਾਂ ਪਿੰਡ ਡਸਕੇ 'ਚ ਕਰਦੇ ਹਾਂ। ਜਿਹਨੂੰ ਮਰਜੀ, ਜਿੱਡਾ ਮਰਜੀ ਰੀੜ੍ਹ ਦੀ ਹੱਡੀ ਦਾ ਕੋਈ ਰੋਗ ਹੈ, ਚਾਹੇ ਉਹ ਸਾਇਟਿਕਾ ਹੈ, ਇੱਕ ਲੱਤ ਦੇ ਵਿੱਚ ਦਰਦ ਹੈ ਜਾਂ ਦੋਨਾਂ ਲੱਤਾਂ 'ਚ ਦਰਦ ਹੈ, ਚੀਸ ਪੈਂਦੀ ਹੈ, ਸੁੰਨ ਹੋ ਗਏ ਨੇ ਪੈਰ ਜਾਂ ਲੱਤਾਂ ਸੁੰਨ ਹੋ ਜਾਂਦੀ ਹੈ, ਰੀੜ੍ਹ ਦੀ ਹੱਡੀ L4 L5 S1 ਦੇ ਵਿੱਚ ਕੋਈ ਪ੍ਰੋਬਲਮ ਹੈ, ਡਿਸਕ ਬਾਹਰ ਨਿਕਲ ਗਈ ਹੈ, ਦਬ ਗਈ ਹੈ ਨਸ, ਉਹਦਾ ਬਿਲਕੁਲ ਸ਼ਰਤੀਆ ਇਲਾਜ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਆਪਾਂ ਕਰਦੇ ਹਾਂ। ਤੁਸੀਂ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਇਸ ਰੋਗ ਦਾ ਸ਼ਰਤੀਆ ਇਲਾਜ, ਗਰੰਟੀ ਦੇ ਨਾਲ ਆਪਣਾ ਇਹ ਰੋਗ ਦਾ ਇਲਾਜ ਕਰਵਾ ਸਕਦੇ ਹੋ। ਪਿੰਡ ਡਸਕੇ 'ਚ ਆਪਾਂ ਹਰ ਐਤਵਾਰ ਮਿਲਦੇ ਹਾਂ। ਦਵਾਈ ਆਪਾਂ ਕੋਰੀਅਰ ਕਰਦੇ ਨਹੀਂਗੇ। ਕੋਈ ਸਾਡੇ ਨਾਂ ਤੇ ਤੁਹਾਡੇ ਤੋਂ ਨੈੱਟ ਤੇ ਠੱਗੀ ਮਾਰੇ ਕਿ ਮੈਂ ਬਾਬੇ ਦੇ ਬੋਲਦਾ ਵੀ ਅਸੀਂ ਦਵਾਈ ਭੇਜ ਦਿੰਨੇ ਆ, ਇਦਾਂ ਦਾ ਕੋਈ ਨਹੀਂ ਹੈ। ਤੁਹਾਨੂੰ ਡਸਕੇ ਪਿੰਡ ਦੇ ਵਿੱਚ ਆ ਕੇ ਹੀ ਦਵਾਈ ਲੈਣੀ ਪਵੇਗੀ। ਅਸੀਂ ਦਵਾਈ ਕੋਰੀਅਰ ਕਰਦੇ ਨਹੀਂ। ਸਾਡੇ ਨਾਂ ਤੇ ਕਿਸੇ ਨੂੰ ਪੈਸੇ ਨਾ ਪਾਇਓ, ਕਿਸੇ ਤੋਂ ਦਵਾਈ ਨਾ ਮੰਗਵਾਇਓ। ਡਸਕੇ ਪਿੰਡ 'ਚ ਆ ਕੇ ਹੀ ਦਵਾਈ ਲਿਓ। ਮੇਰਾ ਨੰਬਰ ਹੈ 9876552176। ਹਰ ਐਤਵਾਰ ਨੂੰ ਮੈਂ ਮਿਲਦਾ, ਮਿਲ ਕੇ ਫਿਰ ਦਵਾਈ ਲਓ। 9876552176। ਸੋ ਰੀੜ੍ਹ ਦੀ ਹੱਡੀ ਦਾ ਜਿੱਡਾ ਮਰਜ਼ੀ ਕੋਈ ਰੋਗ ਹੈ, ਸਾਇਟਿਕਾ ਪੇਨ ਹੈ, L4 L5 ਦੇ ਵਿੱਚ ਡਿਸਕ ਬਾਹਰ ਆ ਗਈ ਹੈ, ਨਸ ਬਲੌਕ ਹੈ, ਪੈਰ ਸੁੰਨ ਨੇ, ਥੱਲੜਾ ਹਿੱਸਾ ਸੁੰਨ ਹੈ, ਕਮਰ ਦੇ ਵਿੱਚ ਜਿੰਨੀ ਮਰਜ਼ੀ ਦਰਦ ਹੈ, ਲੱਕ 'ਚ ਦਰਦ ਹੈ, ਬੈਠਿਆ ਨਹੀਂ ਜਾਂਦਾ, ਖੜਿਆ ਨਹੀਂ ਜਾਂਦਾ, ਤੁਸੀਂ ਇਸ ਦਾ ਬਿਲਕੁਲ ਸ਼ਰਤੀਆ ਇਲਾਜ ਆਪਾਂ ਐਤਵਾਰ ਨੂੰ ਪਿੰਡ ਡਸਕੇ 'ਚ ਕਰਦੇ ਹਾਂ। ਤੁਸੀਂ ਗਰੰਟੀ ਮੇਰੇ ਤੋਂ ਸਟਾਮ ਤੇ ਲਿਖਾ ਕੇ ਲੈ ਲਿਓ। ਇਸ ਰੋਗ ਨੂੰ ਅਸੀਂ ਗਰੰਟੀ ਸ਼ਰਤੀਆ ਇਲਾਜ ਕਰਦੇ ਹਾਂ। ਮੈਨੂੰ ਮਿਲ ਕੇ ਤੁਸੀਂ ਐਤਵਾਰ ਨੂੰ ਪਿੰਡ ਡਸਕੇ 'ਚ ਆਪਣਾ ਇਲਾਜ ਕਰਵਾ ਸਕਦੇ ਹੋ। ਰੀੜ੍ਹ ਦੀ ਹੱਡੀ ਦਾ ਜਿੱਡਾ ਮਰਜ਼ੀ ਕੋਈ ਰੋਗ ਹੈ, ਮਹਾਂਪੁਰਸ਼ਾਂ ਵੱਲੋਂ ਬਖਸ਼ਿਸ਼ ਹੈ ਸਾਨੂੰ ਇਸ ਚੀਜ਼ ਦੀ, ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ ਪਿੰਡ ਡਸਕੇ 'ਚ ਐਤਵਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।